ਬਹੁਤ ਵੱਡੀ ਖਬਰ ਹੈ, ਜਿਵੇਂ ਕਿ Pakistan ਦੇ ਵਿੱਚ ਭੱਜਣ ਵਾਲੀ ਸਰਬਜੀਤ ਕੌਰ ਤੇ ਇੱਕ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਬਹੁਤ ਸਾਰੇ ਨਿਊਜ਼ ਚੈਨਲ ਤੇ ਖਬਰਾਂ ਚੱਲੀਆਂ ਕਿ ਔਰਤ Pakistan ਦੇ ਵਿੱਚ ਜੱਥੇ ਨਾਲ ਚਲੀ ਗਈ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਦੋ ਬੱਚੇ ਔਰ ਦੋ ਉਸ ਦੇ ਉੱਤੇ ਪਰਚੇ ਵੀ ਚੱਲਦੇ ਸੀ। ਹੁਣ ਤੱਕ ਦਾ ਸਭ ਤੋਂ ਵੱਡਾ ਖੁਲਾਸਾ ਸਰਬਜੀਤ ਕੌਰ ਦਾ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ ਇੱਕ ਵੀਡੀਓ ਦੇ ਜ਼ਰੀਏ। ਯਾਨੀ ਪੰਜਾਬ ਭਰ ਦੇ ਵਿੱਚ ਇਹੀ ਖਬਰਾਂ ਫੈਲੀਆਂ ਸੀ ਕਿ ਸਰਬਜੀਤ ਕੌਰ ਨੇ Pakistan ਦੇ ਵਿੱਚ ਜਾ ਕੇ ਜੱਥੇ ਨਾਲ ਜਾਂਦੀ ਹੈ ਤੇ ਉੱਥੇ ਵਿਆਹ ਕਰਵਾ ਲੈਂਦੀ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਅੰਦਰੋਂ ਮਾਮਲਾ ਕੀ ਹੈ, ਕਿਉਂਕਿ ਇਹ ਪਹਿਲੀ ਦਫਾ ਨਹੀਂ, ਪਹਿਲਾਂ ਵੀ ਪੰਜਾਬ ਦੇ ਨਾਲ ਇਹੀ ਘਟਨਾਵਾਂ ਵਾਪਰਦੀਆਂ ਰਹੀਆਂ ਨੇ। ਕਈ ਸਾਰੇ ਜਾਸੂਸ ਫੜੇ ਜਾਂਦੇ ਨੇ, ਕਈ ਸਾਰੀਆਂ ਔਰਤਾਂ ਫੜੀਆਂ ਜਾਂਦੀਆਂ ਨੇ ਵੱਖ-ਵੱਖ ਟਿਕਾਣਿਆਂ ਦੇ ਵਿੱਚੋਂ। ਸਾਡੇ ਹੀ ਚੜ੍ਹਦੇ ਪੰਜਾਬ ਦੇ ਵਿੱਚੋਂ ਲਹਿੰਦੇ ਪੰਜਾਬ ਵੱਲ ਨੂੰ ਜਾਇਆ ਜਾਂਦਾ ਤਾਂ ਉੱਥੇ ਧਰਮ ਦੇ ਨਾਮ ਨੂੰ ਵਰਤਿਆ ਜਾਂਦਾ ਹੈ। ਕਦੇ ਨਨਕਾਣਾ ਸਾਹਿਬ ਨੂੰ ਵਰਤਿਆ ਜਾਂਦਾ, ਕਦੇ ਆਪਣੇ ਪੁਰਖਿਆਂ ਦੀ ਪੁਰਾਣੀ ਕਿਸੇ ਜਾਇਦਾਦ ਨੂੰ ਵਰਤਿਆ ਜਾਂਦਾ। ਪਰ ਪੰਜਾਬ ਦੇ ਨਾਲ ਬਾਰ-ਬਾਰ ਇਹ ਜਿਹੜੀ ਖੇਡ ਖੇਡ ਰਹੇ ਲੋਕ ਕੌਣ ਨੇ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਬਾਅਦ Pakistan ਦੀ ਪੁਲਿਸ ਨੇ ਕਿਵੇਂ ਉਹਨਾਂ ਨੂੰ ਘੇਰਾ ਪਾ ਲਿਆ ਔਰ ਕਿਵੇਂ ਅਸਲੀ ਰਾਜ ਖੁੱਲ੍ਹ ਕੇ ਇਹਨਾਂ ਦੇ ਬਾਹਰ ਆ ਗਏ ਨੇ। ਯਾਨੀ ਜਿਹੜੀ ਸਰਬਜੀਤ ਕੌਰ ਹੈ, ਉਹਨੇ ਉੱਧਰ ਜਾ ਕੇ ਆਪਣਾ ਧਰਮ ਤਾਂ ਪਰਿਵਰਤਨ ਕਰ ਹੀ ਲਿਆ। ਉਹਨੇ ਇੱਕ ਮੁਸਲਮਾਨ ਦੇ ਨਾਲ, ਜਿਹਦਾ ਨਾਮ ਸੀਗਾ ਹੁਸੈਨ, ਉਸ ਬੰਦੇ ਦੇ ਨਾਲ ਤਾਂ ਵਿਆਹ ਕਰਵਾ ਲਿਆ, ਪਰ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣਨ ਵਾਲੀ ਸਰਬਜੀਤ ਕੌਰ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਕਰਾਂਗੇ, ਕਿਉਂਕਿ ਪੰਜਾਬ ਦੇ ਅੰਦਰ ਪਹਿਲਾਂ ਵੀ ਕਈ ਵਾਰ ਘਟਨਾਵਾਂ ਵਾਪਰੀਆਂ ਨੇ, ਉਧਰੋਂ Pakistan ਦੇ ਵਿੱਚੋਂ ਵੀ ਕਈ ਵਾਰ ਔਰਤਾਂ ਆਈਆਂ ਨੇ, ਪਰ ਇਹਨਾਂ ਦੇ ਪਿੱਛੇ ਦੀ ਕਹਾਣੀ ਜਦੋਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਜਿਹੜਾ ਉਹਦਾ ਪਾਸਪੋਰਟ ਸੀ ਉਹਦੀ ਦੋ ਵਾਰ ਚੈਕਿੰਗ ਹੁੰਦੀ ਹੈ। ਕੋਈ ਵੀ ਜਾਂਦਾ ਚਾਹੇ ਗਵਾਂਢੀ ਮੁਲਕ ਦੇ ਵਿੱਚ, ਵੈਸੇ ਉਹਨਾਂ ਦੇ ਨਾਲ ਸਾਡੇ ਰਿਲੇਸ਼ਨ ਚੰਗੇ ਨਹੀਂ ਹੈ, ਇਹ ਤੁਸੀਂ ਵੀ ਜਾਣਦੇ ਹੋ, ਕਿਉਂਕਿ ਜਦੋਂ ਦਾ ਆਪਰੇਸ਼ਨ ਸਿੰਦੂਰ ਹੋਇਆ ਸੀ, ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਸੀ, ਉਸ ਕਰਕੇ Pakistan ਦੇ ਨਾਲ ਸਾਡੇ ਕੁਝ ਰਿਲੇਸ਼ਨ ਸਹੀ ਨਹੀਂ ਚੱਲ ਰਹੇ ਸੀ। ਪਰ ਜਿਹੜੀ ਇਹ ਔਰਤ ਹੈ, ਇਹਨਾਂ ਔਰਤਾਂ ਕਰਕੇ ਸਾਡੇ ਹੀ ਪੰਜਾਬ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ ਸੀ, ਸਾਡੇ ਮੁਲਕ ਨੂੰ ਬਦਨਾਮ ਕੀਤਾ ਜਾ ਰਿਹਾ ਇਹਨਾਂ ਔਰਤਾਂ ਕਰਕੇ। ਪਰ ਇਹਨਾਂ ਦੀ ਅਸਲੀਅਤ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਬਾਅਦ ਇੱਕ ਐਸੀ ਅਪਡੇਟ ਕਿ Pakistan ਗਵਾਂਢੀ ਮੁਲਕ ਹੈ ਜਿਹੜਾ ਸਾਡਾ, ਉਹ ਸਾਨੂੰ ਹੁਣ ਟਾਰਗੇਟ ਤੇ ਕਿਵੇਂ ਲੈ ਸਕਦਾ, ਉਹ ਵੀ ਸਾਂਝੀ ਕਰਾਂਗੇ। ਸੁਣੋ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ 'ਚ ਪੰਜਾਬ ਤੋਂ ਗਏ ਸਿੱਖ ਸ਼ਰਧਾਲੂਆਂ ਦੇ ਜਥੇ 'ਚੋਂ ਫਰਾਰ ਹੋਈ ਮਹਿਲਾ ਸਰਬਜੀਤ ਕੌਰ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਖੁਲਾਸਾ ਹੋਇਆ ਹੈ। ਸਰਬਜੀਤ ਕੌਰ, ਜੋ ਕਿ Pakistan ਦੇ ਵਿੱਚ ਧਰਮ ਤਬਦੀਲ ਕਰਕੇ ਉਸਨੇ ਨਿਕਾਹ ਕਰਵਾਉਣ ਦਾ ਦਾਅਵਾ ਕੀਤਾ ਹੈ ਤੇ ਹੁਣ ਇਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆ ਚੁੱਕੀਆਂ ਨੇ, ਜਿਸ ਸੰਬੰਧੀ ਮਸਜਿਦ ਤੋਂ ਸਰਟੀਫਿਕੇਟ ਦੀ ਕਥਿਤ ਕਾਪੀ ਵੀ ਜਿਹੜੀ ਸਾਹਮਣੇ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਲਈ 4 ਨਵੰਬਰ ਨੂੰ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਇਕੱਤਰ ਹੋ ਕੇ Pakistan ਗਏ ਸਿੱਖ ਸ਼ਰਧਾਲੂਆਂ ਦੇ ਜਥੇ 'ਚ ਸ਼ਾਮਲ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਨਾਲ ਸੰਬੰਧਿਤ ਇੱਕ ਔਰਤ ਸਿੱਖ ਸ਼ਰਧਾਲੂਆਂ ਦੇ ਜਥੇ 'ਚੋਂ ਫਰਾਰ ਹੋ ਗਈ ਸੀ। ਨਾਂ ਸਰਬਜੀਤ ਕੌਰ, ਵਾਸੀ ਪਿੰਡ ਮੈਨੀਪੁਰ, ਡਾਕਖਾਨਾ ਟਿੱਬਾ, ਜ਼ਿਲ੍ਹਾ ਕਪੂਰਥਲਾ ਦੀ ਜੋ ਰਹਿਣ ਵਾਲੀ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਜਿਵੇਂ ਹੀ ਸਵੇਰ ਤੋਂ ਖਬਰਾਂ ਚੱਲ ਰਹੀਆਂ ਸੀ, ਤਾਂ ਉਸ ਤੋਂ ਬਾਅਦ ਹੁਣ ਤਸਵੀਰਾਂ ਨੇ ਜਿਹੜੀਆਂ ਉਹ ਵੀ ਧਰਮ ਨੂੰ
ਤਾਂ ਸੁਣ ਲਿਆ ਪੰਜਾਬ ਵਾਲਿਓ, ਸਰਬਜੀਤ ਕੌਰ ਯਾਨੀ ਸਿੱਖਾਂ ਦੇ ਜੱਥੇ ਦੇ ਵਿੱਚੋਂ ਫਰਾਰ ਹੋ ਕੇ ਯਾਨੀ Pakistan ਦੇ ਵਿੱਚ ਰਹਿ ਗਈ ਸੀ। ਤਾਂ ਹੁਣ ਉੱਧਰ ਜਾ ਕੇ ਕਈ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ 90% ਕਹਿ ਸਕਦੇ ਜਿਵੇਂ ਕਿ ਨਹੀਂ ਪਤਾ ਕਿ ਜਿਹੜੀਆਂ ਇਹ ਔਰਤਾਂ ਨੇ ਨਾ, ਇਹ ਇਕੱਲੇ ਪੰਜਾਬ ਨੂੰ ਨਹੀਂ ਬਲਕਿ ਹਿੰਦੁਸਤਾਨ ਨੂੰ ਟਾਰਗੇਟ ਤੇ ਲੈ ਚੁੱਕੀਆਂ ਨੇ। ਜਿਹੜੇ ਕਹਿੰਦੇ ਸੀ ਨਾ ਜਾਸੂਸ ਫੜੇ ਜਾ ਰਹੇ ਨੇ, ਪਰ ਦੋ ਬੱਚਿਆਂ ਦੀ ਮਾਂ ਹੋ ਕੇ ਵੀ, ਔਰ ਦੂਜੇ ਪਾਸੇ ਉਹਦੇ ਉੱਤੇ ਜੀ ਦੋ ਪਰਚੇ ਚੱਲਦੇ ਸੀ। ਉਹਨਾਂ ਪਰਚਿਆਂ ਕਰਕੇ ਆਪਣੀ ਜਾਨ ਛਡਾਉਣ ਦੇ ਲਈ ਉਹਨੇ ਸਾਡੇ ਪੰਜਾਬ ਨੂੰ ਵੀ ਛੱਡ ਦਿੱਤਾ, ਆਪਣੇ ਬੱਚਿਆਂ ਨੂੰ ਵੀ ਛੱਡ ਦਿੱਤਾ, ਆਪਣੇ ਪਤੀ ਨੂੰ ਵੀ ਛੱਡ ਦਿੱਤਾ ਤੇ ਇੱਕ ਮੁਸਲਮਾਨ ਦੇ ਨਾਲ 48 ਸਾਲ ਦੀ ਉਮਰ ਦੇ ਵਿੱਚ। ਦੇਖੋ, ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਕੀ ਲੋਕ ਸਮਝਣਗੇ ਇਹਨਾਂ ਨੂੰ? 48 ਸਾਲਾਂ ਦੀ ਉਮਰ ਹੋਵੇ ਤੇ ਪੰਜਾਬ ਨੂੰ, ਸਾਡੇ ਮੁਲਕ ਨੂੰ, ਸਾਡੀ ਸਿੱਖ ਕੌਮ ਨੂੰ ਨਿਸ਼ਾਨੇ ਤੇ ਲੈ ਕੇ ਬਹਿ ਗਈ ਹੈ। ਯਾਨੀ ਇੱਕ ਪਾਸੇ ਪੰਜਾਬ ਦੇ ਅੰਦਰ ਇਹ ਗੱਲ ਫੈਲ ਗਈ ਹੈ, ਕਹਿੰਦੇ ਜੀ ਸਰਬਜੀਤ ਕੌਰ ਨੇ ਵਿਆਹ ਕਰਵਾ ਲਿਆ ਇੱਕ ਮੁਸਲਮਾਨ ਦੇ ਨਾਲ। ਪਰ ਕੱਲਾ ਵਿਆਹ ਨਹੀਂ, ਇੱਥੇ ਵਰਤਿਆ ਕਿਹਨੂੰ ਜਾਂਦਾ? ਸਾਡੀ ਕੌਮ ਨੂੰ ਵਰਤਿਆ ਜਾਂਦਾ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ ਜਾਂਦਾ, ਸਾਡੇ ਪੰਜਾਬ ਦੀਆਂ ਆਸਥਾ ਨੂੰ ਵਰਤਿਆ ਜਾਂਦਾ। ਉਧਰ ਸਾਡੇ ਗੁਰਦੁਆਰਾ ਸਾਹਿਬ ਜਿਹੜੇ ਨਨਕਾਣਾ ਸਾਹਿਬ ਨੇ, ਉਹਨਾਂ ਨੂੰ ਵਰਤਿਆ ਜਾਂਦਾ। ਤਾਂ ਹੁਣ ਇੱਥੇ ਸਮਝੋਗੇ ਕੀ? ਕਿਉਂਕਿ ਪੰਜਾਬ ਦੇ ਲੋਕ ਹੀ ਸਾਡੇ ਪੰਜਾਬ ਦੇ ਦੁਸ਼ਮਣ ਨੇ। ਪਹਿਲਾਂ ਵੀ ਕਈ ਪੰਜਾਬ ਦੇ ਵਿੱਚੋਂ ਔਰਤਾਂ ਗਈਆਂ ਨੇ, ਪੰਜਾਬ ਦੇ ਉਧਰਲੇ ਜਿਹੜਾ ਲਹਿੰਦਾ ਪੰਜਾਬ ਹੈ, ਉਧਰਲਾ ਜਿਹੜਾ ਲਹਿੰਦਾ ਪੰਜਾਬ ਆ, ਉਧਰੋਂ ਵੀ ਕਈ ਆਈਆਂ ਨੇ। ਪਰ ਇੱਥੇ ਗਲਤੀ ਕਿਹਦੀ ਹੈ? ਇਹਨਾਂ ਦੇ ਜਾਣ ਦੇ ਪਿੱਛੇ ਮਾਮਲਾ ਕੀ ਹੈ? ਕਿਉਂਕਿ ਦੋ ਵਾਰ ਚੈਕਿੰਗ ਹੁੰਦੀ ਹੈ ਜਿਹੜਾ ਕਿ ਪਾਸਪੋਰਟ ਹੁੰਦਾ, ਪਰ ਉਹਦੀ ਦੋ ਵਾਰ ਚੈਕਿੰਗ ਹੋਣ ਦੇ ਬਾਵਜੂਦ ਵੀ ਉਹਦੇ ਪਾਸਪੋਰਟ ਦੇ ਵਿੱਚ ਖਾਮੀਆਂ ਸੀ, ਫੇਰ ਵੀ ਉਸ ਨੂੰ Pakistan ਦੇ ਵਿੱਚ ਐਂਟਰੀ ਕਿਵੇਂ ਮਿਲ ਜਾਂਦੀ ਹੈ? ਔਰ Pakistan ਦੀ ਆਰਮੀ ਨੇ ਵੀ ਚੈੱਕਅਪ ਕੀਤਾ, ਸਾਰੀ ਚੈਕਿੰਗ ਕੀਤੀ, ਉਹਨਾਂ ਨੇ ਵੀ ਸਰਬਜੀਤ ਕੌਰ ਨੂੰ ਪਾਸ ਕਰਕੇ ਯਾਨੀ Pakistan ਦੇ ਵਿੱਚ ਐਂਟਰ ਕਰ ਦਿੱਤਾ। ਤਾਂ ਉਸ ਤੋਂ ਬਾਅਦ ਪੰਜਾਬ ਦੀ ਪੁਲਿਸ, ਜਿਹੜਾ ਕਿ ਲਹਿੰਦਾ ਪੰਜਾਬ Pakistan ਦਾ, ਉਧਰਲੀ ਪੁਲਿਸ ਨੇ ਵੀ ਛਾਪੇਮਾਰੀ ਸ਼ੁਰੂ ਕਰ ਦਿੱਤੀ, ਤਾਂ ਉਸ ਨੂੰ ਆਖਿਰਕਾਰ ਉਹਨਾਂ ਨੇ ਫੜ ਲਿਆ। ਉਸ ਤੋਂ ਬਾਅਦ ਉਹਨੇ ਖੁਲਾਸਾ ਕੀਤਾ ਕਿ ਮੈਂ ਆਪਣੀ ਮਰਜ਼ੀ ਦੇ ਮੁਤਾਬਕ ਪੰਜਾਬ ਛੱਡ ਕੇ ਇਸ ਬੰਦੇ ਦੇ ਨਾਲ, ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਕੇ ਹੁਣ Pakistan ਦੇ ਵਿੱਚ ਰਹਿ ਰਹੀ ਹੈ। ਪਰ ਇੱਥੇ ਸਵਾਲ ਇਹ ਉੱਠਦਾ ਕਿ ਸਾਡੇ ਪੰਜਾਬ ਦੀ ਸੂਬੇ ਦੀ ਸਰਕਾਰ, ਯਾਨੀ ਚੜ੍ਹਦੇ ਪੰਜਾਬ ਦੀ ਗੱਲ ਕਰ ਰਿਹਾ ਮੈਂ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਗੱਲਾਂ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਔਰ ਸਾਡੀ ਗਵਰਨਮੈਂਟ ਸੈਂਟਰ ਦੇ ਵਿੱਚ ਬੈਠੀ ਜਿਹੜੀ ਹਿੰਦੁਸਤਾਨ ਹਕੂਮਤ ਹੈ, ਇਹਨਾਂ ਨੂੰ ਵੀ ਚਾਹੀਦਾ ਜਿਹੜੇ ਲੋਕ ਸਾਡੇ ਮੁਲਕ ਨੂੰ ਦਾਅ ਤੇ ਲਾ ਸਕਦੇ ਨੇ, ਇਹਨਾਂ ਲੋਕਾਂ ਨੂੰ ਇੱਧਰ ਲਿਆ ਕੇ ਕਿਸੇ ਵੀ ਪ੍ਰਕਾਰ ਇਹਨਾਂ ਲੋਕਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਇਹ ਹਿੰਦੁਸਤਾਨ ਦੇ ਲਈ ਖਤਰਾ ਨੇ।
ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ ਇਹੋ ਜਿਹੇ ਲੋਕਾਂ ਦੀਆਂ ਕਹਾਣੀਆਂ ਲਾਜ਼ਮੀ ਸਾਹਮਣੇ ਆਉਂਦੀਆਂ ਨੇ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਗਵਰਨਮੈਂਟ ਨੂੰ ਇਹ ਅਪੀਲ ਹੈ ਕਿ ਭਾਈ ਇਹਨਾਂ ਲੋਕਾਂ ਦੇ ਉੱਤੇ ਨੱਥ ਪੈਣੀ ਜ਼ਰੂਰੀ ਹੈ, ਨਹੀਂ ਤਾਂ ਇਹ ਮਾਮਲੇ ਕੱਲੇ ਪਿਆਰ ਤੇ ਇਸ਼ਕ ਦੇ ਮਾਮਲੇ ਨਹੀਂ ਹੈ, ਇਹ ਮਾਮਲੇ ਬੜੇ ਗੰਭੀਰ ਨੇ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਸਿੱਟੇ ਬੜੇ ਗੰਭੀਰ ਹੋ ਸਕਦੇ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।